ਗੁਰਦਾਸਪੁਰ ਦੇ ਪਿੰਡ ਹਮਰਾਜਪੁਰ ਦਾ ਰਹਿਣ ਵਾਲਾ ਇੱਕ ਪਰਿਵਾਰ, ਜਿਸ ਦਾ ਮੁਖੀਆ ਜਸਬੀਰ ਸਿੰਘ ਕਿਰਾਏ ਤੇ ਲੈ ਕੇ ਈ ਰਿਕਸ਼ਾ ਚਲਾਉਂਦਾ ਹੈ।
ਮੈਂ ਈ ਰਿਕਸ਼ਾ ਚਲਾਉਂਦਾ ਜੀ।
ਆਪਣਾ?
ਹਾਂਜੀ, ਨਹੀਂ, ਕਿਰਾਏ ਤੇ ਹੈ ਜੀ ਸਰ। ਉਹ 250, 300 ਰੁਪਈਆ ਦਾ ਕਿਰਾਇਆ ਕੱਢ ਕੇ ਫਿਰ ਜੋ ਗੁਜ਼ਾਰਾ ਘਰ ਦਾ ਹੋਏ, ਗੁਜ਼ਾਰਾ ਮਾੜਾ ਮੋਟਾ ਕਰੀ।
ਜਦ ਕਿ ਉਸ ਦੀ ਪਤਨੀ ਘਰ ਵਿੱਚ ਅਪਾਹਿਜ ਪੁੱਤਰ ਹੋਣ ਕਾਰਨ ਲੋਕਾਂ ਦੇ ਘਰਾਂ ਵਿੱਚ ਠੀਕ ਤਰ੍ਹਾਂ ਕੰਮ ਵੀ ਨਹੀਂ ਕਰ ਪਾਉਂਦੀ।
4 ਸਾਲ ਹੋ ਗਿਆ ਸਾਡਾ, ਜਦੋਂ ਬਾਰਿਸ਼ ਆਣੀ ਸਾਰਾ ਕਮਰਾ ਚੋ ਕੇ ਵਿੱਚ ਪੈਂਦਾ ਹੈ। ਬਹੁਤ ਮਾੜੇ ਹਾਲਾਤ ਨਾਲ ਅਸੀਂ ਇੱਥੋਂ ਨਿਕਲੇ ਸੀ। ਕਿਸੇ ਦੇ ਥਾਂ 'ਚ ਅਸੀਂ ਰਹਿਣ ਡਏ, ਸਾਨੂੰ 4 ਸਾਲ ਹੋ ਗਿਆ। ਬੇਟਾ ਮੇਰਾ ਹੈਂਡੀਕੈਪ, ਦੋ ਬੇਟੀਆਂ, ਉਹ ਵੀ ਕਿਸੇ ਦੀ ਦੁਕਾਨ ਤੇ ਲੱਗੀ ਤੇ ਮੈਂ ਵੀ ਪਿੰਡ 'ਚ ਹੀ ਮਤਲਬ ਕੰਮਕਾਰ ਕਰਦੀ ਕਿਸੇ ਦੇ ਘਰ।
ਪਰਿਵਾਰ ਦੇ ਘਰ ਦੀ ਛੱਤ 4 ਸਾਲਾਂ ਤੋਂ ਡਿੱਗੀ ਪਈ ਹੈ ਅਤੇ ਘਰ ਦਾ ਬੁਰਾ ਹਾਲ ਹੋ ਗਿਆ ਹੈ। ਪਰਿਵਾਰ ਵਿੱਚ ਦੋ ਧੀਆਂ ਨੇ, ਜੋ ਕਿ ਪਲੱਸ 2 ਤੱਕ ਪੜ੍ਹ ਚੁੱਕੀਆਂ ਨੇ, ਪਰ ਪਰਿਵਾਰ ਦੀ ਮਦਦ ਲਈ ਦੁਕਾਨਾਂ ਤੇ ਕੰਮ ਕਰ ਰਹੀਆਂ ਨੇ।
ਤੇ ਇਹ ਰਿਕਸ਼ਾ ਚਲਾਉਂਦੇ ਆ, 300 ਰੁਪਇਆ ਕਿਰਾਇਆ, ਬਹੁਤ ਮੁਸ਼ਕਲ ਟਾਈਮ ਪਾਸ ਸਰ ਹੋ ਰਿਹਾ। ਤੇ ਨਾ ਹੀ ਫਲੈਸ਼ ਆ, ਐਡਾ ਮੁਸ਼ਕਲ ਬੇਟੇ ਨਾਲ ਬੜਾ ਬਹੁਤ ਟਾਈਮ ਪਾਸ ਮਾੜਾ ਕਰਨ ਡਿਆ ਸੀ।
ਉੱਥੇ ਹੀ ਪਿੰਡ ਦੇ ਲੰਬੜਦਾਰ ਸੁਰਜੀਤ ਸਿੰਘ ਨੇ ਦੱਸਿਆ ਕਿ ਪਿੰਡ ਵਿੱਚ ਇਸ ਤੋਂ ਜ਼ਰੂਰਤਮੰਦ ਪਰਿਵਾਰ ਹੋਰ ਕੋਈ ਨਹੀਂ ਹੈ।
ਇਹ ਤੋਂ ਗਰੀਬ ਪਰਿਵਾਰ ਸਾਡੇ ਪਿੰਡ 'ਚ, ਮੇਰੇ ਹਿਸਾਬ ਨਾਲ ਸਾਡੇ ਇਲਾਕੇ 'ਚ ਵੀ ਕੋਈ ਨਹੀਂ ਹੋਣਾ ਇੰਨਾ ਗਰੀਬ ਪਰਿਵਾਰ।
ਕੀ ਕਹਿਣਾ ਚਾਹੋਗੇ?
ਮੇਰਾ ਨਾਮ ਪ੍ਰਵੀਨ, ਪਿੰਡ ਹਮਰਾਜਪੁਰ। ਮੈਂ ਸਾਰੇ ਇਹੀ ਕਹਿਣਾ ਚਾਹਾਂਗੀ ਵੀ 4 ਸਾਲ ਹੋ ਗਿਆ ਸਾਡਾ, ਜਦੋਂ ਬਾਰਿਸ਼ ਆਣੀ ਸਾਰਾ ਕਮਰਾ ਚੋ ਕੇ ਵਿੱਚ ਪੈਂਦਾ ਹੈ। ਬਹੁਤ ਮਾੜੇ ਹਾਲਾਤ ਨਾਲ ਅਸੀਂ ਇੱਥੋਂ ਨਿਕਲੇ ਸੀ। ਕਿਸੇ ਦੇ ਥਾਂ 'ਚ ਅਸੀਂ ਰਹਿਣ ਡਏ, ਸਾਨੂੰ 4 ਸਾਲ ਹੋ ਗਿਆ। ਬੇਟਾ ਮੇਰਾ ਹੈਂਡੀਕੈਪ, ਦੋ ਬੇਟੀਆਂ, ਉਹ ਵੀ ਕਿਸੇ ਦੀ ਦੁਕਾਨ ਤੇ ਲੱਗੀ ਤੇ ਮੈਂ ਵੀ ਪਿੰਡ 'ਚ ਹੀ ਮਤਲਬ ਕੰਮਕਾਰ ਕਰਦੀ ਕਿਸੇ ਦੇ ਘਰ। ਤੇ ਇਹ ਰਿਕਸ਼ਾ ਚਲਾਉਂਦੇ ਆ, 300 ਰੁਪਇਆ ਕਿਰਾਇਆ, ਬਹੁਤ ਮੁਸ਼ਕਲ ਟਾਈਮ ਪਾਸ ਸਰ ਹੋ ਰਿਹਾ। ਤੇ ਨਾ ਹੀ ਫਲੈਸ਼ ਆ, ਐਡਾ ਮੁਸ਼ਕਲ ਬੇਟੇ ਨਾਲ ਬੜਾ ਬਹੁਤ ਟਾਈਮ ਪਾਸ ਮਾੜਾ ਕਰਨ ਡਿਆ ਸੀ। ਤੇ ਮੈਂ
ਜਵਾਨ ਧੀਆਂ ਬਾਹਰ ਜਾਣ ਲਈ ਵੀ ਮੁਸ਼ਕਲ ਹੁੰਦੀ ਹੈ, ਕੰਮ ਕਾਜ ਕਰ ਰਹੀਆਂ ਦੁਕਾਨਾਂ ਤੇ, ਉਹ ਵੀ ਮੁਸ਼ਕਲ ਹੁੰਦੀ ਹੈ, ਅੱਗੋਂ ਵਿਆਹਣੀਆਂ ਵੀ ਹੈ। ਤੇ ਕੀ ਮੰਗ ਕਰਦੇ ਹੋ ਸਮਾਜ ਸੇਵੀਆਂ ਨੂੰ?
ਮੰਗ ਇਹੀ ਸਰ ਕਰਦੇ ਆ ਵੀ ਚਲੋ ਸਾਡਾ ਕਮਰਾ ਦਾ ਹੱਲ ਚਲੋ ਹੋ ਜੇ, ਫਲੈਸ਼ ਲੱਗ ਜੇ। ਮੇਰੀ ਬੇਟੇ ਦੀ ਪੈਨਸ਼ਨ ਨਹੀਂ ਲੱਗੀ ਹਜੇ, ਚਲੋ ਉਹ ਲੱਗ ਜੇ। ਤੇ ਚਲੋ ਆਪਣੇ ਘਰ ਅਸੀਂ ਸਰ ਬੈਠੀਏ, ਕਿੰਨਾ ਕੁ ਚਿਰ ਕਿਸੇ ਦੇ ਘਰ ਰਹਿਣਾ ਥਾਂ ਤੇ।
ਤੁਸੀਂ ਕਿਸੇ ਅਧਿਕਾਰੀ ਨੂੰ ਮਿਲੇ ਹੋ, ਕੋਸ਼ਿਸ਼ ਕੀਤੀ ਹੈ ਪਹਿਲੇ?
ਨਹੀਂ ਭਾਜੀ, ਅਸੀਂ ਕਿਸੇ ਆਏ ਸੀ ਪਹਿਲੇ ਵੀ ਮੀਡੀਆ ਵਾਲੇ ਆਏ ਸੀ ਇੱਕ ਵਾਰੀ, ਮੇਰੀ ਛੋਟੀ ਭੈਣ ਦੇ ਦੇਵਰ ਲੈ ਕੇ ਆਏ ਸੀ ਨਾਲ, ਉਹ ਵੀ ਬਸ ਇੱਦਾਂ ਕਰਕੇ ਉਹ ਲੈ ਗਏ ਸੀ, ਮੁੜ ਕੇ ਉਹਨਾਂ ਨੇ ਵੀ ਨਹੀਂ ਪੁੱਛ ਗਿੱਛ ਕੀਤੀ ਸਰ, ਕੁਛ ਨਹੀਂ, ਉਹਨਾਂ ਨੇ ਕੋਈ ਹੱਲ ਨਹੀਂ ਕੀਤਾ।
ਕਿਸੇ ਅਧਿਕਾਰੀ ਨੂੰ ਵੀ ਨਹੀਂ ਮਿਲੇ?
ਨਹੀਂ ਸਰ, ਨਹੀਂ।
ਕੀ ਨਾਮ ਆਪਣਾ ਔਰ ਕੀ ਪੋਜੀਸ਼ਨ ਹੈ?
ਹਾਂਜੀ ਸਰ ਜੀ, ਮੇਰਾ ਨਾਮ ਜਸਵੀਰ ਸਿੰਘ, ਪਿੰਡ ਹਮਰਾਜਪੁਰ, ਉੱਥੇ ਰਹਿਣ ਵਾਲਾ ਜੀ। ਤੇ 4 ਕੁ ਸਾਲ ਹੋ ਗਿਆ ਕਮਰੇ ਢੱਠੇ ਆ ਜੀ। ਬੱਚਾ ਮੇਰਾ ਇੱਕ ਹੈਂਡੀਕੈਪ ਹੈ, ਦੋ ਬੇਟੀਆਂ, ਉਹਨਾਂ ਨੇ ਪਲੱਸ 2 ਕਰ ਲਈ ਦੀ ਹੈ ਤੇ ਜਾਂਦੇ ਆਪਣੇ 1000 ਰੁਪਈਆ ਉਹਨਾਂ ਨੂੰ ਮਹੀਨੇ ਦਾ ਮਿਲਦੇ ਆ ਜੀ। ਤੇ ਘਰ ਦਾ ਟਾਈਮ ਪਾਸ ਹੀ ਬੜਾ ਇੱਦਾਂ ਹੀ ਹੋ ਰਿਹਾ ਜੀ, ਘਰ ਦੇ ਸਰ, ਮੈਂ ਈ ਰਿਕਸ਼ਾ ਚਲਾਉਂਦਾ ਜੀ।
ਤੁਸੀਂ ਕੀ ਕਰਦੇ ਹੋ ਔਰ ਕਿੰਨੇ ਆਪਣਾ?
ਹਾਂਜੀ, ਨਹੀਂ, ਕਿਰਾਏ ਤੇ ਆ ਜੀ ਸਰ। ਉਹ 250, 300 ਰੁਪਏ ਦਾ ਕਿਰਾਇਆ ਕੱਢ ਕੇ ਫਿਰ ਜੋ ਗੁਜ਼ਾਰਾ ਘਰ ਦਾ ਹੋਏ, ਗੁਜ਼ਾਰਾ ਮਾੜਾ ਮੋਟਾ ਕਰੀਦਾ ਜੀ।
ਹੁਣ ਕਿੱਥੇ ਰਹਿ ਰਹੇ ਹੋ?
ਹੁਣ ਸਾਰਾ ਕਿਸੇ ਦੇ ਆਪਣੇ ਸੱਜਣ ਮਿੱਤਰ ਉਹਨਾਂ ਦੇ ਘਰ ਹੈ ਪਿਛਲੇ ਪਾਸੇ।
ਕਿੱਦਾਂ ਗੁਜ਼ਾਰਾ ਹੁੰਦਾ?
ਸਰ, ਉੱਥੇ ਇੱਦਾਂ ਹੀ ਆ, ਬਸ ਆਪਣਾ ਖਰਚਾ ਪਾਣੀ, ਬਸ ਚਾਹ ਪਾਣੀ, ਰੋਟੀ ਪਾਣੀ ਦਾ ਹੀ ਹੈ।
ਹਾਂਜੀ। ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਵੀ ਸਰ, ਚਲੋ ਮੇਰਾ ਕਮਰੇ ਦਾ ਹੱਲ ਹੋ ਜੇ, ਬਸ ਬਾਥਰੂਮ ਨਹੀਂ ਹੈ, ਬਾਹਰ ਜਾਈਦਾ। ਬੇਟੀਆਂ ਤੁਹਾਨੂੰ ਪਤਾ ਜਵਾਨ ਆ ਜੀ, ਬਾਹਰ ਨਹੀਂ ਉਹਨਾਂ ਕੋਲ ਜਾਇਆ ਜਾਂਦਾ। ਤੇ ਉਹਦੇ ਕਰਕੇ ਅਸੀਂ ਆਹੀ ਮੰਗ ਕਰਨੇ ਆ ਵੀ ਚਲੋ ਸਾਡਾ ਮਾੜਾ ਮੋਟਾ ਸਹੂਲਤ ਸਾਡੀ ਕੀਤੀ ਜਾਏ, ਫਲੱਸ਼ ਲੱਗ ਜੇ, ਸਾਡੇ ਕਮਰੇ ਦਾ ਹੋ ਜੇ ਤੇ ਬੇਟੇ ਦਾ ਪੈਨਸ਼ਨ ਲੱਗ ਜੇ ਬੇਟੇ ਮੇਰੇ ਦੀ।
ਕਦੋਂ ਇਹਦੀ ਪੋਜੀਸ਼ਨ ਹੋਈ ਸੀ?
ਸਰ, 4 ਕੁ ਸਾਲ ਹੋ ਗਏ, 3-4 ਸਾਲ।
ਕਿੱਦਾਂ ਹੋਇਆ?
ਸਰ, ਸਕੂਲ ਗਿਆ, ਸਕੂਲ ਗਿਆ, ਮੁੜ ਕੇ ਆਇਆ ਤੇ ਰਾਤੀ ਫਿਰ ਸੁੱਤਾ ਤੇ ਫਿਰ ਉੱਠਿਆ ਨਹੀਂ ਗਿਆ। ਹਾਂਜੀ।
ਔਰ ਪੋਜੀਸ਼ਨ ਕੀ ਹੈ ਪਰਿਵਾਰ ਦੀ?
ਮੇਰਾ ਨਾਮ ਸੁਰਜੀਤ ਸਿੰਘ ਆ, ਮੈਂ ਪਿੰਡ ਦਾ ਮੌਜੂਦਾ ਲੰਬੜਦਾਰ ਹਾਂ। ਤੇ ਇਹ ਪਰਿਵਾਰ ਦਾ ਬਹੁਤ ਹੀ ਮਾੜੀ ਹਾਲਤ ਆ, ਤੁਸੀਂ ਵੇਖਣ ਹੀ ਡਏ ਹੋ, ਸਾਰਾ ਸਾਹਮਣੇ ਹੀ ਆ, ਕੋਈ ਵੇਖਣ ਵਾਲੀ ਗੱਲ, ਦੱਸਣ ਵਾਲੀ ਗੱਲ ਤੇ ਹੈ ਨਹੀਂ ਕੋਈ ਲੁਕਾਉਣ ਵਾਲੀ। ਬਹੁਤ ਮਾੜੇ ਹਾਲਤ ਆ ਇਹਨਾਂ ਦੇ ਹਾਲਾਤ ਆ। ਤੇ ਬੇਟੀਆਂ ਨੇ ਜਵਾਨ, ਇਹਨਾਂ ਘਰ ਫਲੈਸ਼ ਵੀ ਹੈ ਨਹੀਂ। ਤੇ ਇਹਨਾਂ ਨੂੰ ਵੱਧ ਤੋਂ ਵੱਧ ਮੈਂ ਤੇ ਹੱਥ ਜੋੜ ਕੇ ਸਮਾਜ ਸੇਵਕੀਆਂ ਨੂੰ ਜਾਂ ਸਰਕਾਰ ਨੂੰ ਵੀ ਬੇਨਤੀ ਕਰਨਾ ਕਿ ਇਹੋ ਜਿਹੇ ਪਰਿਵਾਰ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਇਹ ਤੋਂ ਗਰੀਬ ਪਰਿਵਾਰ ਸਾਡੇ ਪਿੰਡ 'ਚ, ਮੇਰੇ ਹਿਸਾਬ ਨਾਲ ਸਾਡੇ ਇਲਾਕੇ 'ਚ ਵੀ ਕੋਈ ਨਹੀਂ ਹੋਣਾ ਇੰਨਾ ਗਰੀਬ ਪਰਿਵਾਰ।
ਕੀ ਪੋਜੀਸ਼ਨ ਹੈ, ਜਰਾ ਬਿਆਨ ਕਰ ਦਿਓ ਮਾੜੀ ਜਿਹੀ, ਕਿਉਂਕਿ ਈ ਰਿਕਸ਼ਾ ਚਲਾਉਂਦੇ ਆ ਤੇ ਕਿਰਾਇਆ ਵੀ ਕੱਢਣਾ ਮੁਸ਼ਕਲ ਹੋ ਜਾਂਦਾ।
ਵੇਖੋ ਜੀ, ਹੁਣ ਉਹ ਇਕੱਲਾ ਹੀ ਆ ਕਮਾਉਣ ਵਾਲਾ ਤੇ ਬੇਟੀਆਂ ਵੀ ਨੇ, ਦੋ ਬੇਟੇ ਆ, ਇੱਕ ਬੇਟਾ ਚੱਲ ਨਹੀਂ ਸਕਦਾ ਇਹਦਾ, ਤੇ ਇਹਦੇ ਵੱਲ ਵੀ ਮਾਤਾ ਨੇ ਤੇ ਇਹਨੂੰ ਘਰ ਵੀ ਰਹਿਣਾ ਪੈਂਦਾ, ਕਿੰਨਾ ਕੁ ਕੰਮ ਕਰ ਲੈਣਾ ਇਕੱਲੇ ਜਾਣੇ। ਬਹੁਤ ਮਾੜੇ ਹਾਲਾਤ ਆ ਇਹਨਾਂ ਦੇ।
ਕਿਸੇ ਅਫਸਰ ਨੂੰ ਜਾਂ ਸਮਾਜ ਸੇਵੀ ਨੂੰ ਲੰਬੜਦਾਰ ਹੋਣ ਦੇ ਨਾਤੇ ਮਿਲੇ ਹੋ ਕਦੀ?
ਚਲੋ, ਮੈਂ ਤੇ ਇੱਕ ਦੋ ਵਾਰੀ ਇਹਨਾਂ ਦੇ ਫਾਰਮ ਭਰੇ ਆ ਫਲੈਸਾਂ ਦੇ, ਪਰ ਅਜੇ ਤੱਕ ਇਹਨਾਂ ਨੂੰ ਨਹੀਂ ਕੋਈ ਵੀ ਇਹਨਾਂ ਦਾ ਹੋ ਸਕਿਆ।
ਬੇਟੇ ਨੂੰ ਪੈਨਸ਼ਨ ਵੀ ਲੱਗ ਸਕਦੀ ਹੈ, ਹੈਂਡੀਕੈਪਡ ਹੈ, ਉਹਦੇ ਲਈ ਕੋਸ਼ਿਸ਼ ਕੀਤੀ?
ਨਹੀਂ, ਮੈਂ ਨਹੀਂ, ਇਹਨਾਂ ਨੇ ਕੀਤੀ ਹੈ, ਇਹਨਾਂ ਮੈਨੂੰ ਦੱਸਿਆ ਕਿ ਅਸੀਂ ਇੱਕ ਅੱਧੀ ਵਾਰੀ ਫਾਰਮ ਭਰੇ ਆ, ਪਰ ਉਹ ਇਹਨਾਂ ਦਾ ਨਹੀਂ ਹੋਇਆ ਨਹੀਂ ਅਜੇ ਤੱਕ।
ਕੀ ਅਪੀਲ ਕੀ ਕਰਨਾ ਚਾਹੋਗੇ?
ਮੈਂ ਤੇ ਹੱਥ ਜੋੜ ਕੇ ਇਹੋ ਹੀ ਬੇਨਤੀ ਕਰਨਾ ਤੁਹਾਨੂੰ, ਬਾਰ-ਬਾਰ ਮੈਂ ਕਹਿਣਾ ਕਿ ਇਹਨਾਂ ਦੀ ਜ਼ਰੂਰ ਵੱਧ ਤੋਂ ਵੱਧ ਮਦਦ ਹੋਣੀ ਚਾਹੀਦੀ ਹੈ, ਜਿੰਨੀ ਵੀ ਹੋ ਸਕੇ।
ਜੇ ਕੋਈ ਮਦਦ ਕਰਨਾ ਚਾਹੇ ਤੇ ਆਪਣਾ ਨੰਬਰ ਬੋਲ ਦਿਓ, ਕਿਉਂਕਿ ਪਰਿਵਾਰ ਕੋਲ ਤੇ ਪੇਟੀਐਮ ਵਗੈਰਾ ਹੈ ਨਹੀਂ, ਤੁਹਾਡੇ ਨਾਲ ਕੰਟੈਕਟ ਕਰ ਲੈਣ।
ਚਲੋ, ਮੈਂ ਤੇ ਉਹਨਾਂ ਕਿ ਇਹਨਾਂ ਦਾ ਸਿੱਧਾ ਹੀ ਤੁਸੀਂ ਡਾਇਰੈਕਟ ਹੀ ਇਹਨਾਂ ਦਾ ਹੀ ਨੰਬਰ ਦਿਓ ਤੇ ਇਹਨਾਂ ਨਾਲ ਜੇ ਮੇਰਾ ਵੀ ਨੰਬਰ ਲੈਣਾ ਤੇ ਕੋਈ ਗੱਲ ਨਹੀਂ।
ਬੋਲ ਦਿਓ ਇੱਕ ਵਾਰ।
ਤੇ 98729 30572 ਮੇਰਾ ਮੋਬਾਈਲ ਨੰਬਰ ਆ ਜੀ।